Pro Punjab TV ਦੇਖ ਰਹੇ ਹੋ ਤੁਸੀਂ ਤੇ ਮੈਂ ਅਮਨਦੀਪ ਸਿੰਘ ਗੜੀ। ਤਾਂ ਸਕਰੀਨ ਉੱਤੇ ਜੋ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਜੋ ਪੁਲਿਸ ਨੇ ਇਸ ਔਰਤ ਨੂੰ ਕਾਬੂ ਕੀਤਾ ਹੈ, ਔਰਤ ਨੇ ਕੋਈ ਚੋਰੀ ਨਹੀਂ ਕੀਤੀ ਜਾਂ ਕੋਈ ਛੋਟਾ-ਮੋਟਾ ਕਾਂਡ ਨਹੀਂ ਕੀਤਾ, ਇਸ ਨੇ ਇਸ਼ਕ ਵਿੱਚ ਅੰਨੀ ਹੋ ਕੇ ਆਪਣਾ ਘਰ ਹੀ ਉਜਾੜ ਲਿਆ। ਤਾਂ ਖਬਰ ਤੁਸੀਂ ਜਦੋਂ ਸੁਣੋਗੇ ਤਾਂ ਤੁਹਾਡੇ ਪੈਰਾਂ ਥੱਲਿਓਂ ਜ਼ਮੀਨ ਨਿਕਲ ਜਾਣੀ, ਕਿਉਂਕਿ ਇਸ ਔਰਤ ਨੇ ਆਪਣੇ ਆਸ਼ਿਕ ਦੇ ਨਾਲ ਮਿਲ ਕੇ ਅਜਿਹਾ ਕਾਂਡ ਕੀਤਾ, ਆਪਣੇ ਪਤੀ ਨਾਲ ਅਜਿਹਾ ਕਾਰਾ ਕਰ ਗਈ ਜਿਸ ਨੂੰ ਸੁਣ ਕੇ ਤੁਹਾਨੂੰ ਵੀ ਵਿਸ਼ਵਾਸ ਨਹੀਂ ਹੋਣਾ। ਤਾਂ ਦੱਸ ਦੇਣਾ ਚਾਹੁੰਦੇ ਹਾਂ ਕਿ ਖਬਰ ਜੀਰਾ ਤੋਂ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਇਸ ਔਰਤ ਦਾ ਕਈ ਸਾਲਾਂ ਤੋਂ ਇੱਕ ਵਿਅਕਤੀ ਦੇ ਨਾਲ ਨਜਾਇਜ਼ ਸੰਬੰਧ ਸੀਗਾ, ਪਰ ਲਗਾਤਾਰ ਪਤੀ ਤੇ ਉਸਦੇ ਦਿਓਰ ਦੇ ਵੱਲੋਂ ਵਿਰੋਧ ਕੀਤਾ ਜਾ ਰਿਹਾ ਸੀਗਾ, ਪਰ ਪਤਨੀ ਦੇ ਸਿਰ ਦੇ ਉੱਤੇ ਇਸ਼ਕ ਦਾ ਅਜਿਹਾ ਭੂਤ ਸਵਾਰ ਸੀਗਾ ਕਿ ਉਸ ਨੂੰ ਪਤਾ ਹੀ ਨਹੀਂ ਲੱਗਿਆ ਕਿ ਉਹ ਕੀ ਕਰਨ ਜਾ ਰਹੀ ਹੈ। ਉਸਨੇ ਆਪਣਾ ਘਰ ਹੀ ਉਜਾੜ ਲਿਆ। ਤਾਂ ਇਸ ਔਰਤ ਨੇ ਗੱਲਾਂ 'ਚ ਪਾ ਕੇ ਆਪਣੇ ਪਤੀ ਨੂੰ ਰਾਤ ਨੂੰ ਸੈਰ ਕਰਨ ਦੇ ਬਹਾਨੇ ਬਾਹਰ ਲੈ ਜਾਂਦੀ ਹੈ, ਜਿਸ ਦੇ ਬਾਅਦ ਮੋਹਰੇ ਜਿਹੜਾ ਇਸ ਦਾ ਆਸ਼ਿਕ ਖੜਾ ਹੁੰਦਾ ਤੇ ਨਾਲ ਕੁਝ ਵਿਅਕਤੀ ਖੜੇ ਹੁੰਦੇ ਆ ਤੇ ਉਹ ਮਾਰਨ ਦੀ ਨੀਤ ਦੇ ਨਾਲ ਇਸ ਦੇ ਪਤੀ ਨੂੰ ਅਗਵਾ ਕਰ ਲੈਂਦੇ। ਤਾਂ ਸਾਰਾ ਹੀ ਇਹ ਪ੍ਰੀ ਪਲਾਨਡ ਹੁੰਦਾ ਹੈ। ਇਸ ਔਰਤ ਦੇ ਵੱਲੋਂ ਪਹਿਲਾਂ ਹੀ ਆਪਣੇ ਆਸ਼ਿਕ ਨਾਲ ਮਿਲ ਕੇ ਪਲਾਨ ਕੀਤਾ ਜਾਂਦਾ ਹੈ ਕਿ ਮੇਰੇ ਪਤੀ ਨੂੰ ਕਿਡਨੈਪ ਕਰ ਲਿਆ ਜਾਵੇ ਜਾਂ ਫਿਰ ਉਸ ਨੂੰ ਜਿਹੜਾ ਮਾਰ ਦਿੱਤਾ ਜਾਵੇ। ਤਾਂ ਅਜਿਹਾ ਪਹਿਲੇ ਪਲਾਨ ਕੀਤਾ ਹੁੰਦਾ, ਜਿਸ ਦੇ ਬਾਅਦ ਇਹ ਜਿਹੜੀ ਔਰਤ ਆਪਣੇ ਪਤੀ ਨੂੰ ਜਦੋਂ ਸੈਰ ਕਰਨ ਦੇ ਬਹਾਨੇ ਲੈ ਕੇ ਜਾਂਦੀ ਹੈ ਤਾਂ ਮੋਹਰੇ ਇਸ ਦਾ ਆਸ਼ਿਕ ਖੜਾ ਹੁੰਦਾ ਆਪਣੇ ਦੋਸਤਾਂ ਦੇ ਨਾਲ, ਤਾਂ ਉਸਦੇ ਪਤੀ ਨੂੰ ਜਿਹੜਾ ਆ ਉੱਥੋਂ ਅਗਵਾ ਕਰ ਲਿਆ ਜਾਂਦਾ ਆ, ਕਿਡਨੈਪ ਕਰ ਲਿਆ ਜਾਂਦਾ ਤੇ ਉਸ ਦੇ ਬਾਅਦ ਜਿਹੜਾ ਹਜੇ ਤੱਕ ਉਸਦੇ ਪਤੀ ਦਾ ਕੁਝ ਵੀ ਪਤਾ ਨਹੀਂ ਲੱਗਿਆ। ਪਰ ਜਦੋਂ ਭਰਾ ਜਿਹੜਾ ਉਸ ਵਿਅਕਤੀ ਦਾ ਭਰਾ ਜਿਹੜਾ ਆ ਥਾਣੇ ਵਿੱਚ ਰਿਪੋਰਟ ਦਰਜ ਕਰਵਾਉਂਦਾ ਆਪਣੇ ਭਰਾ ਦੀ ਕਿ ਮੇਰਾ ਭਰਾ ਜਿਹੜਾ ਲਾਪਤਾ ਹੈ, ਪੁਲਿਸ ਤਫਤੀਸ਼ ਕਰਦੀ ਹੈ ਤਾਂ ਉਸ ਦੇ ਬਾਅਦ ਵੱਡੇ ਖੁਲਾਸੇ ਨਿਕਲ ਕੇ ਸਾਹਮਣੇ ਆਉਂਦੇ ਨੇ। ਤਾਂ ਜਦੋਂ ਔਰਤ ਨੂੰ ਗ੍ਰਿਫਤਾਰ ਕੀਤਾ ਜਾਂਦਾ, ਕਿਉਂਕਿ ਉਸ ਦਾ ਭਰਾ ਖੁਲਾਸਾ ਕਰਦਾ ਹੈ ਕਿ ਪੁਲਿਸ ਸਾਹਮਣੇ ਸ਼ਿਕਾਇਤ ਦਰਜ ਕਰਵਾਉਂਦਾ ਹੈ ਕਿ ਮੇਰੀ ਜਿਹੜੀ ਆ ਭਾਬੀ ਹੈ ਇਸ ਦੇ ਕਿਸੇ ਵਿਅਕਤੀ ਦੇ ਨਾਲ ਨਜਾਇਜ਼ ਸੰਬੰਧ ਨੇ ਤੇ ਲਗਾਤਾਰ ਉਹ ਤੰਗ ਪਰੇਸ਼ਾਨ ਵੀ ਉਸ ਦਾ ਭਰਾ ਰਹਿੰਦਾ ਸੀਗਾ। ਤਾਂ ਜਿਸ ਨੂੰ ਲੈ ਕੇ ਜਿਹੜੀ ਪੁਲਿਸ ਤਫਤੀਸ਼ ਕਰਦੀ ਹੈ, ਇਸ ਦੀ ਪਤਨੀ ਨੂੰ ਜਿਹੜਾ ਆ ਅਰੈਸਟ ਕਰਦੀ ਹੈ ਤੇ ਪੁੱਛਗਿੱਛ ਵਿੱਚ ਫਿਰ ਪਤਨੀ ਸਾਰਾ ਸੱਚ ਉਗਲ ਦਿੰਦੀ ਹੈ, ਸਾਰਾ ਕੁਝ ਦੱਸ ਦਿੰਦੀ ਹੈ ਕਿ ਕਿਸ ਤਰ੍ਹਾਂ ਉਸਨੇ ਆਪਣੇ ਆਸ਼ਿਕ ਦੇ ਨਾਲ ਮਿਲ ਕੇ ਸਾਰਾ ਕਾਂਡ ਕੀਤਾ ਹੈ। ਤਾਂ ਸੁਣ ਕੇ ਤੁਹਾਡੇ ਪੈਰਾਂ ਥੱਲੇ ਜ਼ਰੂਰ ਜਿਹੜੀ ਹੈ ਜ਼ਮੀਨ ਨਿਕਲ ਸਕਦੀ ਹੈ, ਕਿਉਂਕਿ ਤਾਰ-ਤਾਰ ਰਿਸ਼ਤੇ ਜਿਹੜੇ ਆ ਉਹ ਤਾਰ-ਤਾਰ ਕੀਤੇ ਗਏ ਇਸ ਔਰਤ ਦੇ ਵੱਲੋਂ। ਇਸ਼ਕ ਦੇ ਵਿੱਚ ਅੰਨੀ ਹੋ ਕੇ ਇਸਨੇ ਆਸ਼ਿਕ ਦੇ ਨਾਲ ਮਿਲ ਕੇ ਐਡਾ ਵੱਡਾ ਕਾਰਾ ਕਰ ਦਿੱਤਾ। ਤਾਂ ਤਸਵੀਰ ਬਿਲਕੁਲ ਜਿਹੜੀ ਆ ਡਰਾਉਣ ਵਾਲੀ ਜੀਰਾ ਤੋਂ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਕਿਸ ਤਰ੍ਹਾਂ ਉਸਨੇ ਸਿਰਫ ਇੱਕ ਆਸ਼ਕੀ ਦਾ ਭੂਤ ਸਵਾਰ ਹੋਣ ਦੇ ਕਰਕੇ ਇੱਕ ਐਡਾ ਵੱਡਾ ਕਾਂਡ ਕਰਤਾ, ਆਪਣੇ ਪਤੀ ਨੂੰ ਅਗਵਾ ਤੱਕ ਕਰਵਾਤਾ। ਹਾਲਾਂਕਿ ਜਾਣਕਾਰੀ ਦੇ ਅਨੁਸਾਰ ਦੱਸ ਦੇਣਾ ਚਾਹੁੰਦੇ ਕਿ ਪਤੀ ਦਾ ਹਾਲੇ ਤੱਕ ਕੁਝ ਨਹੀਂ ਪਤਾ ਕਿ ਉਹ ਕਿੱਥੇ ਆ ਜਾਂ ਉਸ ਨੂੰ ਮਾਰ ਦਿੱਤਾ ਗਿਆ ਜਾਂ ਫਿਰ ਉਸ ਨੂੰ ਅਗਵਾ ਕਰਕੇ ਕਿੱਥੇ ਰੱਖਿਆ ਗਿਆ। ਪਰ ਕਿਤੇ ਨਾ ਕਿਤੇ ਵੱਡੀ ਜਿਹੜੀ ਆ ਤਸਵੀਰ ਨਿਕਲ ਕੇ ਸਾਹਮਣੇ ਆ ਰਹੀ ਹੈ, ਰਿਸ਼ਤਿਆਂ ਨੂੰ ਤਾਰ-ਤਾਰ ਕਰਦੀ ਤੇ ਤਸਵੀਰ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਇਸ ਔਰਤ ਨੇ ਭੋਰਾ ਵੀ ਸ਼ਰਮ ਨਹੀਂ ਕੀਤੀ, ਐਡਾ ਵੱਡਾ ਕਾਂਡ ਕਰ ਦਿੱਤਾ। ਹਾਲਾਂਕਿ ਹੁਣ ਪੁਲਿਸ ਨੇ ਇਸ ਨੂੰ ਗ੍ਰਿਫਤਾਰ ਕਰ ਲਿਆ, ਮਾਮਲਾ ਦਰਜ ਕਰ ਦਿੱਤਾ ਗਿਆ ਤੇ ਕਾਰਵਾਈ ਵੀ ਜਿਹੜੀ ਆ ਉਹ ਹੋਵੇਗੀ, ਪਰ ਕਿਤੇ ਨਾ ਕਿਤੇ ਵੱਡੀ ਕਹਿ ਸਕਦੇ ਹਾਂ ਕਿ ਰਿਸ਼ਤਿਆਂ ਨੂੰ ਤਾਰ-ਤਾਰ ਇਸਨੇ ਕਰਕੇ ਰੱਖ ਦਿੱਤਾ। ਔਰਤ ਨੇ ਇਸ਼ਕ ਦੇ ਵਿੱਚ ਅੰਨ੍ਹੀ ਹੋਈ ਸੀ, ਆਪਣੇ ਆਸ਼ਿਕ ਦੇ ਨਾਲ ਮਿਲ ਕੇ ਐਡਾ ਵੱਡਾ ਕਾਂਡ ਕਰ ਦਿੱਤਾ। ਤਾਂ ਪੁਲਿਸ ਦਾ ਕੀ ਕਹਿਣਾ ਇਸ ਮਾਮਲੇ ਵਿੱਚ, ਸੁਣਾਉਂਦੇ ਚੱਲਦੇ ਹਾਂ।
ਨੇ ਗੁਰਸੇਵਕ ਸਿੰਘ ਨੇ ਇੱਥੇ ਨਿਊ ਵੈਸੇ ਰਹਿਣ ਵਾਲੇ ਹੈਗੇ ਮੰਗੇਵਾਲਾ, ਜ਼ਿਲ੍ਹਾ ਮੋਗਾ ਦੇ। ਇਹਨਾਂ ਦਾ ਇੱਥੇ ਭਾਈ ਸੀਗਾ ਮਨਜੀਤ ਸਿੰਘ, ਜੋ ਸੁਖਦੀਪ ਸਿੰਘ ਨਾਂ ਦੀ ਲੇਡੀ ਨਾਲ ਮੈਰਿਡ ਸੀਗਾ, ਇੱਥੇ ਜੀਰੇ ਰਹਿੰਦੇ ਸੀਗੇ। ਇਹ 6 ਤਰੀਕ ਨੂੰ ਜਿਹੜਾ ਇਹਦਾ ਭਾਈ ਸੀਗਾ ਮਨਜੀਤ ਸਿੰਘ, ਉਹ ਘਰੋਂ ਚਲਾ ਗਿਆ ਸੀਗਾ। ਇਹਨਾਂ ਨੇ ਹੁਣ ਸਾਡੇ ਕੋਲੇ ਕੱਲ੍ਹ ਬਿਆਨ ਦਿੱਤਾ ਸੀਗਾ ਗੁਰਸੇਵਕ ਸਿੰਘ ਨੇ ਵੀ ਉਹਦੇ ਭਰਜਾਈ ਦੇ ਕਿਸੇ ਬੰਦੇ ਨਾਲ ਰਿਲੇਸ਼ਨ ਸੀਗੇ ਪਿਛਲੇ ਕਾਫੀ ਸਮੇਂ ਤੋਂ, ਵੀ ਉਹਨੇ ਉਹਨੂੰ ਉਹ ਬੰਦਿਆਂ ਦੇ ਰਾਹੀਂ ਕਿਡਨੈਪ ਕਰਵਾ ਦਿੱਤਾ ਮਾਰਨ ਦੀ ਨੀਅਤ ਨਾਲ, ਜਿਸ ਸੰਬੰਧੀ ਅਸੀਂ ਮੁਕੱਦਮਾ ਨੰਬਰ 43 ਜਿਹੜਾ 364 120 ਥਾਣਾ ਸਿਟੀ ਜ਼ਿਲ੍ਹਾ ਦਰਜ ਕੀਤਾ, ਜਿਹਦੇ ਤਹਿਤ ਇਸ ਲੇਡੀ ਦੀ ਜਿਹੜੀ ਹੈ ਗ੍ਰਿਫਤਾਰੀ ਹੋਈ ਹੈ। ਔਰ ਇਹ ਲੇਡੀ ਨੇ ਪੁੱਛਗਿੱਛ ਦੌਰਾਨ ਮੰਨਿਆ ਵੀ ਉਹਦੇ ਕਿਸੇ ਬੰਦੇ ਨਾਲ ਰਿਲੇਸ਼ਨ ਸੀਗੇ ਤੇ ਜਿਹਦੇ ਤਹਿਤ ਚੱਲਦਿਆਂ ਆਪਦੇ ਘਰ ਵਾਲੇ ਨੂੰ ਉਹਨੇ ਡਿਸਪੋਜ਼ ਕਰਾਉਣ ਲਈ ਆਪਦੇ ਜਿਹੜਾ ਪ੍ਰੇਮੀ ਦੇ ਨਾਲ ਸੰਪਰਕ ਕੀਤਾ, ਤੇ ਜਿਸ ਤਹਿਤ ਉਹਨੂੰ ਬੁਲਾ ਕੇ ਇਹਨੇ 6 ਤਰੀਕ ਨੂੰ ਤੇ ਉਹਨਾਂ ਦੇ ਨਾਲ ਤੋਰਤਾ।